ਰਵਨੀਤ ਸਿੰਘ ਬਿੱਟੂ ਕੇਂਦਰ ਸਰਕਾਰ ਦੇ ਜ਼ਿਆਦੇ ਲਾਡਲੇ ਬਣ ਕੇ ਪ੍ਰਤੀਤ ਹੋ ਰਹੇ ਨੇ। ਇਹਦਾ ਕਾਰਨ ਇਹ ਹੈ ਕਿ ਇੱਕ ਹੋਰ ਤੋਹਫਾ ਦੇਣ ਦੀ ਤਿਆਰੀ ਹੈ ravneetbittu ਨੂੰ, ਉਹ ਭਾਵੇਂ rajasthan ਹੋਵੇ ਭਾਵੇਂ ਹਰਿਆਣਾ, ਕਿਉਂਕਿ ਚਰਚਾਵਾਂ ਤਾਂ ਹਰਿਆਣੇ ਦੀਆਂ ਵੀ ਚੱਲ ਰਹੀਆਂ ਸੀ, ਪਰ ਹੁਣ ਗੱਲ rajasthan ਤੇ ਵੀ ਆਣ ਢੁੱਕੀ ਹੈ। rajasthan ਤੋਂ ਰਵਨੀਤ ਸਿੰਘ ਬਿੱਟੂ ਨੂੰ ਰਾਜ ਸਭਾ ਦੀ ਸੀਟ ਦਿੱਤੀ ਜਾ ਸਕਦੀ ਹੈ। ਰਵਨੀਤ ਸਿੰਘ ਬਿੱਟੂ ਨੂੰ ਰਾਜ ਸਭਾ 'ਚ ਲਿਆਂਦਾ ਜਾ ਸਕਦਾ ਹੈ। ਜਿਹੜੇ ਕੇਂਦਰੀ ਰਾਜ ਮੰਤਰੀ ਇਸ ਵੇਲੇ ਲੋਕ ਸਭਾ 'ਚ ਬਹਿੰਦੇ ਨੇ, ਉਹ ਰਾਜ ਸਭਾ 'ਚ ਬੈਠਣਗੇ। bjp ਵੱਲੋਂ ਇਹਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਪਹਿਲਾਂ bjp ਨੇ ਇੱਕ ਹਾਰੇ ਹੋਏ ਐਮਪੀ ਉਮੀਦਵਾਰ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ, ਹੁਣ ਰਾਜ ਸਭਾ ਦੇ ਵਿੱਚ ਬਿਠਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ, ਕੀਤੀਆਂ ਜਾ ਰਹੀਆਂ ਨੇ। ravneetbittu ਜਿਹੜੇ ਨੇ bjp ਦੇ ਵਿੱਚ ਹਾਲ ਹੀ 'ਚ ਜੁਆਇਨ ਕੀਤੇ ਔਰ ਜੁਆਇਨ ਹੋਣ ਤੋਂ ਬਾਅਦ ਹੀ ਅਚਾਨਕ bjp ਨੇ ਇਉਂ ravneetbittu ਨੂੰ ਚੱਕਤਾ ਜਿਵੇਂ ਚੋਣ ਜਿੱਤ ਕੇ ਆਏ ਹੋਣ। ਪਰ ਸਵਾਲ ਤਾਂ ਇਹ ਹੈ ਕਿ ਜਦੋਂ ਇੰਨੀ ਬੁਰੀ ਤਰ੍ਹਾਂ ਚੋਣ ਹਾਰੇ ravneetbittu, ਇਸ ਦੇ ਬਾਵਜੂਦ bjp ਲੀਡਰਸ਼ਿਪ ਕਿਉਂ ravneetbittu ਨੂੰ ਇੰਨਾ ਐਸਕੇਲੇਟ ਕਰਦੀ ਪਈ ਹੈ? ਖੈਰ, ਪਾਰਟੀ ਦੀਆਂ ਆਪਣੀਆਂ ਪਾਲਿਸੀਜ਼ ਹੋ ਸਕਦੀਆਂ ਨੇ, ਆਪਣੀ ਵਿਚਾਰਧਾਰਾ ਹੋ ਸਕਦੀ ਹੈ, ਪਰ ਹੁਣ ਚਰਚਾ ਚੱਲਦੀ ਪਈ ਹੈ ਕਿ ravneetbittu ਰਾਜ ਸਭਾ ਸੀਟ ਲੈ ਸਕਦੇ ਨੇ rajasthan ਤੋਂ। ਹੁਣ ਸਵਾਲ ਇਹ ਹੈ ਕਿ ਭਾਵੇਂ ਹਰਿਆਣਾ ਹੋਵੇ ਭਾਵੇਂ rajasthan ਹੋਵੇ, ਪੰਜਾਬ ਦੇ ਨਾਲ ਤਾਂ ਦੋਵਾਂ ਦੀ ਸ਼ਰੀਕਾਂ ਵਾਲੀ ਸਾਂਝ ਹੈ। ਔਰ ਉਹ ਕਿਉਂ ਹੈ? ਪਾਣੀ ਕਰਕੇ। rajasthan ਨਾਲ ਵੀ ਪਾਣੀ ਦਾ ਰੌਲਾ, ਹਰਿਆਣੇ ਨਾਲ ਵੀ ਪਾਣੀ ਦਾ ਰੌਲਾ। rajasthan ਫੀਡਰ ਨਹਿਰ ਤੋਂ ਜ਼ਿਆਦਾ ਪਾਣੀ ਮੰਗਦਾ ਹੈ, ਹਰਿਆਣਾ ਪੰਜਾਬ ਤੋਂ SYL through ਪਾਣੀ ਮੰਗਦਾ। ਹੁਣ ਇਹਨਾਂ ਮਸਲਿਆਂ ਨੂੰ ਲੈ ਕੇ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਉਹ ਪਹਿਲਾਂ ਹੀ ਕਲੀਅਰ ਕਰ ਚੁੱਕੀ ਹੈ ਕਿ ਪੰਜਾਬ ਦੇ ਕੋਲ ਜ਼ਿਆਦਾ ਪਾਣੀ ਹੈ ਨਹੀਂ, ਆਪਣੇ ਜੋਗਾ ਹੀ ਕਹਿੰਦੇ ਮਸਾਂ ਸਾਡੇ ਕੋਲ ਤੇ ਅਸੀਂ ਕਿਸੇ ਨੂੰ ਕੀ ਦੇਣਾ। ਪਰ ਦੂਜੇ ਪਾਸੇ ਬਾਰ-ਬਾਰ ਮੰਗਾਂ ਕੀਤੀਆਂ ਜਾਂਦੀਆਂ। ਹਰਿਆਣੇ ਨਾਲ ਤਾਂ ਉਦੋਂ ਵੀ ਇੱਕ ਵਾਰ ਪੇਚਾ ਪੈ ਗਿਆ ਸੀ ਕਿ ਜਦੋਂ ਪੰਜਾਬ 'ਚ ਹੜ੍ਹ ਆਏ ਸੀ ਤੇ ਹਰਿਆਣਾ ਸਰਕਾਰ ਨੇ ਹਰਿਆਣਾ ਫੀਡਰ ਤੋਂ ਪਾਣੀ ਲੈਣ ਨੂੰ ਨਾ ਕਰਤਾ ਸੀ। ਹਾਲਾਂਕਿ ਇਹ ਤਜਵੀਜ਼ ਰੱਖੀ ਗਈ ਸੀ ਕਿ rajasthan ਫੀਡਰ ਤੋਂ ਥੋੜ੍ਹਾ ਪਾਣੀ rajasthan ਵੱਲ ਨੂੰ ਘੱਲਿਆ ਜਾਵੇ, ਪਰ rajasthan ਦੀ ਲੀਡਰਸ਼ਿਪ ਨੇ ਨਾ ਕਰ ਦਿੱਤੀ ਸੀ ਤੇ rajasthan ਫੀਡਰ ਨਹਿਰ ਜਿਹੜੀ ਹੈ ਉਹ ਕੁਝ ਦੇਰ ਲਈ ਬੰਦ ਕਰ ਦਿੱਤੀ ਗਈ ਸੀ। ਹਾਲਾਂਕਿ ਉਦੋਂ ਉਹਦੀ ਰੈਨੋਵੇਸ਼ਨ ਦਾ ਜਿਹੜਾ ਹੈ ਬਹਾਨਾ ਦਿੱਤਾ ਗਿਆ ਸੀ। ਪਰ ਹੁਣ ਸਵਾਲ ਇਹ ਖੜਦਾ ਹੈ ਕਿ ਜਦੋਂ ravneetbittu rajasthan 'ਚ ਜਾ ਕੇ ਬੈਠਣਗੇ, rajasthan ਦੇ ਰਾਜ ਸਭਾ ਵਾਂਗ ਪਾਰਲੀਮੈਂਟ ਦੇ ਵਿੱਚ ਬੈਠਣਗੇ, ਤੇ ਉਦੋਂ ਫਿਰ ਕੀ ਰਾਜ ਸਭਾ ਵਿੱਚ ਬੈਠੇ ravneetbittu rajasthan ਦਾ ਪੱਖ ਪੂਰਨਗੇ? ਫਿਰ ਕੀ rajasthan ਫੀਡਰ ਨਹਿਰ ਤੋਂ rajasthan ਵਾਸਤੇ ਜ਼ਿਆਦਾ ਪਾਣੀ ਦੀ ਮੰਗ ਕਰਨਗੇ? ਕੀ ravneetbittu ਨੂੰ ਪੰਜਾਬ ਦੇ ਹਾਲਾਤਾਂ ਦਾ ਪਤਾ ਨਹੀਂ? ਕੀ ravneetbittu ਪੰਜਾਬ ਦੇ ਵਿੱਚ ਪਾਣੀ ਦੇ ਹਾਲਾਤਾਂ ਤੋਂ ਵਾਕਿਫ ਨਹੀਂ ਹੈ? ਹਾਲਾਂਕਿ ਅਜੇ ਇਹ ਕੁਝ ਹੋਇਆ ਨਹੀਂ ਹੈ, ਪਰ ਜੇ ਹੁੰਦਾ ਆ ਤਾਂ ਕੀ ਇਹ ਸਭ ਕੁਝ ਵਾਪਰੇਗਾ ਔਰ ਕੀ ਪੰਜਾਬ ਦੇ ਅਗੇਂਸਟ ਹੀ ਪੰਜਾਬ ਦਾ ਇਹ ਲੀਡਰ ਖੜ ਜੂਗਾ? ਸਵਾਲ ਕਾਫੀ ਖੜਦੇ ਨੇ, ਜਵਾਬ ਉਦੋਂ ਮਿਲੂਗਾ ਜਦੋਂ ਐ ਕੁਝ ਵਾਪਰੂਗਾ। ਫਿਲਹਾਲ ਚਰਚੇ ਖਾਸੇ ਨੇ। ravneetbittu ਦਾ ਭਵਿੱਖ ਭਾਜਪਾ 'ਚ ਕੀ ਕਹਿੰਦਾ ਇਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.